ਤੁਸੀਂ ਅੱਜ ਅੱਧੇ ਬੋਲ ਤੇ ਐਡੀ ਵੱਡੀ ਤਾਦਾਦ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਅੱਜ ਮੌਜੂਦ ਨੇ ਸਾਡੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਤੇ ਐਮਐਲਏ ਬਟਾਲੇ ਤੋਂ ਸਤਿਕਾਰਯੋਗ ਸ਼ੈਰੀ ਕਲਸੀ ਜੀ, ਸਾਡੇ ਅੰਮ੍ਰਿਤਸਰ ਤੋਂ ਐਮਐਲਏ ਸਰਦਾਰ ਇੰਦਰਬੀਰ ਸਿੰਘ ਨਿੱਜਰ ਸਾਹਿਬ, ਸਾਡੇ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਤੇ ਜਨਰਲ ਸੈਕਟਰੀ ਡਾਕਟਰ ਸਨੀ ਆਹਲੂਵਾਲੀਆ ਜੀ, ਪਰਮਵੀਰ ਸਿੰਘ ਪ੍ਰਿੰਸ ਜੀ ਤੇ ਜਿੰਨੇ ਵੀ ਸਾਥੀ ਅੱਜ ਸਾਡੇ ਵਿੱਚ ਮੌਜੂਦ ਨੇ, ਮੈਂ ਸਾਰਿਆਂ ਵੱਲੋਂ ਫਤਿਹ ਗਰਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਅੱਜ ਬੜੀ ਖੁਸ਼ੀ ਦਾ ਦਿਨ ਹੈ ਔਰ ਮੈਂ ਖੁਸ਼ਖਬਰੀ ਦੱਸਦੇ ਹੋਏ ਸਾਨੂੰ ਸਾਨੂੰ ਸਾਰਿਆਂ ਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡਾ ਭਰਾ ਸਾਡਾ ਭਰਾ ਸਤਨਾਮ ਸਿੰਘ ਸਨੀ ਮਾਸਟਰ, ਜੋ ਸਾਡੇ ਨਾਲ ਬੈਠਾ ਹੈ, ਜੋ ਕਿ ਸਾਡੇ ਵਾਰਡ ਨੰਬਰ ਅਠਵੰਜਾ ਤੋਂ ਮਿਊਨਿਸਪਲ ਕਾਉਂਸਲਰ ਵੀ ਨੇ, ਜਿਹੜੇ ਕਿ ਬੀਤੇ ਕੁਝ ਦਿਨ ਪਹਿਲਾਂ ਕਿਸੇ ਆਪਸੀ, ਜਿਹਨੂੰ ਕਹਿੰਦੇ ਆ ਵੀ ਖੱਟ ਮਿੱਠੀ ਕਾਰਨਾਂ ਕਰਕੇ ਪਾਰਟੀ ਚੋਂ ਚਲੇ ਗਏ ਸੀ ਔਰ ਉਹਨਾਂ ਨੇ ਅੱਜ ਇਸ ਗੱਲ ਨੂੰ ਮਹਿਸੂਸ ਕੀਤਾ। ਕਿੱਦਣ? ਜਿੱਦਣ ਮਾਸਟਰ ਸਨੀ ਜੀ ਦਾ ਅੱਜ ਭਾਵ ਬਰਥਡੇ, ਆਪਣੇ ਜਨਮ ਦਿਨ ਵਾਲੇ ਦਿਨ, ਜਿੱਦਣ ਅੱਜ ਮਾਸਟਰ ਸਨੀ ਜੀ ਦਾ ਬਰਥਡੇ ਹੈ, ਉਸ ਦਿਨ ਇਹਨਾਂ ਨੇ ਆਪ ਮੁਹਾਰੇ ਅੱਗੇ ਹੋ ਕੇ ਫੋਨ ਕਰਕੇ ਕਿਹਾ ਕਿ ਮੈਂ ਦਿਲੋਂ ਚਾਹੁੰਦਾ ਕਿ ਪਰਿਵਾਰ ਤੋਂ ਅੱਡ ਹੋ ਕੇ, ਆਪਣੇ ਪਰਿਵਾਰ, ਆਪਣੇ ਆਮ ਆਦਮੀ ਪਾਰਟੀ ਪਰਿਵਾਰ ਤੋਂ, ਆਪਣੀ ਪਾਰਟੀ ਤੋਂ ਅੱਡ ਹੋ ਕੇ ਮੇਰਾ ਜੀ ਨਹੀਂ ਲੱਗ ਰਿਹਾ, ਮੇਰਾ ਮਨ ਕਰ ਰਿਹਾ ਮੈਂ ਛੇਤੀ ਤੋਂ ਛੇਤੀ ਆਪਣੀ ਪਾਰਟੀ 'ਚ ਆਪਣੇ ਘਰ ਵਾਪਸੀ ਕਰਾਂ। ਵੱਡਾ ਦਿਲ ਦਿਖਾਇਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ। ਅਸੀਂ ਜਦੋਂ ਗੱਲ ਕੀਤੀ ਸਾਡੇ ਆਨਰੇਬਲ ਸੀਐਮ ਸਾਹਿਬ ਦੇ ਨਾਲ, ਉਹ ਕਹਿੰਦੇ ਕੋਈ ਨਹੀਂ, ਬੱਚਿਆਂ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ ਦੇ ਵਿੱਚ, ਪਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਉਹ ਕਹਿੰਦੇ ਬੜੇ ਮਾਣ ਇੱਜ਼ਤ ਦੇ ਨਾਲ, ਬੜੇ ਚਾਵਾਂ ਦੇ ਨਾਲ ਅੱਜ ਜੇ ਸਨੀ ਦਾ ਬਰਥਡੇ ਹੈ ਤਾਂ ਅੱਜ ਉਹਨੂੰ ਬੜੇ ਇੱਜ਼ਤ ਦੇ ਨਾਲ ਤੁਸੀਂ ਪਾਰਟੀ ਦੇ ਵਿੱਚ ਵਾਪਸ ਲੈ ਕੇ ਆਓ। ਸੋ ਸਾਡੀ ਸਮੂਹ ਟੀਮ ਨੇ, ਜਿੰਨੀ ਅੱਜ ਟੀਮ ਬੈਠੀ ਹੈ, ਅਸੀਂ ਸਾਰਿਆਂ ਨੇ ਸਾਡੇ ਭਰਾ ਸਤਨਾਮ ਸਿੰਘ ਸਨੀ ਨੂੰ ਇਸ ਖੁਸ਼ ਮਤਲਬ ਕਿ ਖੁਸ਼ੀ ਦੇ ਮੌਕੇ ਦੇ ਉੱਤੇ ਅੱਜ ਪਾਰਟੀ ਦੇ ਵਿੱਚ ਆਪਣੇ ਘਰ ਦੇ ਵਿੱਚ ਵਾਪਸੀ ਕਰਵਾਈ ਹੈ ਔਰ ਜਿਸ ਕਰਕੇ ਮੈਂ ਆਪਣੇ ਭਰਾ ਸਨੀ ਮਾਸਟਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਸੇ ਦੇ ਨਾਲ, thank you, ਇਸੇ ਦੇ ਨਾਲ ਸਾਡੇ ਮਰਹੂਮ ਗੁਰਪ੍ਰੀਤ ਸਿੰਘ ਗੋਗੀ ਜੀ, ਜਿਨ੍ਹਾਂ ਦੇ ਮਤਲਬ ਕਿ ਇਸ ਸੰਸਾਰ ਤੇ ਜਾਣ ਤੋਂ ਬਾਅਦ ਚੋਂ ਲੁਧਿਆਣਾ ਵੈਸਟ ਦੀ ਇਲੈਕਸ਼ਨ ਹੋ ਰਹੀ ਹੈ ਤੇ ਉਹਨਾਂ ਦੇ ਭਾਣਜੇ ਪਰਮਵੀਰ ਸਿੰਘ ਰੋਨੀ ਜੀ, ਜਿਹੜੇ ਕਿ ਸਨੀ ਮਾਸਟਰ ਜੀ ਦੇ ਨਾਲ ਏ ਜਾਣੀ ਕਿ ਕੁਝ ਦਿਨ ਪਹਿਲਾਂ ਜਦੋਂ ਗਏ ਸੀ, ਅੱਜ ਸਾਡੇ ਨਾਲ ਪਰਮਵੀਰ ਸਿੰਘ ਰੌਣੀ ਜੀ ਬੈਠੇ ਨੇ, ਉਹਨਾਂ ਦੇ ਭਾਣਜੇ। ਉਹਨਾਂ ਨੇ ਵੀ ਇਹ ਗੱਲ ਨੂੰ ਭਰੋਸਾ ਜਤਾਇਆ, ਕਹਿੰਦੇ ਜੇ ਸਨੀ ਚੱਲਿਆ ਤੇ ਕਹਿੰਦੇ ਮੇਰਾ ਵੀ ਉਰੇ ਦਿਲ ਨਹੀਂ ਲੱਗਦਾ, ਮੈਂ ਵੀ ਵਾਪਸ ਜਾਣਾ ਚਾਹੁੰਦਾ। ਸੋ ਅਸੀਂ ਦੋਏ ਭਰਾਵਾਂ ਨੂੰ, ਪਰਮਵੀਰ ਸਿੰਘ ਰੌਣੀ ਜੀ ਨੂੰ, ਸਨੀ ਮਾਸਟਰ ਜੀ ਨੂੰ ਅੱਜ ਸਾਡੀ ਟੀਮ ਨੇ ਜੁਆਇਨ ਕਰਾਇਆ। ਸੋ ਬਹੁਤ ਬਹੁਤ ਮੁਬਾਰਕਾਂ। ਇਸ ਤੋਂ ਬਾਅਦ ਚੋਂ ਮੇਰੇ ਤੋਂ ਬਾਅਦ ਚੋਂ ਦੋ ਮਿੰਟ ਲਈ ਸਾਡੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਬੋਲਣਗੇ, ਫਿਰ ਸਨੀ ਮਾਸਟਰ ਜੀ ਬੋਲਣਗੇ, ਫਿਰ ਉਸ ਤੋਂ ਬਾਅਦ ਚੋਂ ਆਪਾਂ ਰਸਮੀ ਤੌਰ ਤੇ ਪਰਿਵਾਰ ਦੇ ਅੰਦਰ ਦੁਬਾਰਾ ਇਹਨਾਂ ਦੀ ਜਿਹੜੀ ਵਾਪਸੀ ਹੈ, ਉਹ ਪਾਰਟੀ ਦਾ ਜਿਹੜਾ ਜਾਣੀ ਕਿ ਸਾਡਾ ਸਿੰਬਲ ਹੈ, ਉਹ ਇਹਨਾਂ ਦੇ ਗਲੇ ਦੇ ਵਿੱਚ ਪਾ ਕੇ ਆਪਾਂ ਇਹਨਾਂ ਦੀ ਘਰ ਵਾਪਸੀ ਕਰਾਂਗੇ ਜੀ। ਧੰਨਵਾਦ ਜੀ, ਬਹੁਤ ਬਹੁਤ thank you.
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਦੁਪਹਿਰੇ ਹੀ ਆ ਗਿਆ। ਸੋ ਅਸੀਂ ਦਿਲ ਦੀ ਗਹਿਰਾਈ ਤੋਂ ਇਹਦਾ ਜੀ ਆਇਆਂ ਆਖਦੇ ਹਾਂ ਔਰ ਪਰਿਵਾਰ ਦਾ ਜੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਸ਼ੁਰੂ ਤੋਂ ਲੈ ਕੇ ਇਹਨੇ ਬਹੁਤ ਮਿਹਨਤ ਕੀਤੀ ਹੈ ਔਰ ਇਹਦੀ ਮਿਹਨਤ ਜਿਹੜੀ ਹੈ ਉਹਦਾ ਨਤੀਜਾ ਸੀ ਜਿਹੜਾ ਇਹਨੂੰ ਕੌਂਸਲਰ ਇਹ ਬਣਿਆ। ਸੋ ਇਹਦੇ ਨਾਲ ਨਾਲ ਸਾਡੇ ਗੋਗੀ ਜੀ ਦਾ ਭਾਂਜਾ ਜਿਹੜਾ ਉਹ ਵੀ ਜਿਹੜੇ ਨਾਲ ਇਕੱਠਿਆਂ ਨੇ ਪਾਰਟੀ ਜਿਹੜੀ ਜੁਆਇਨ ਕੀਤੀ ਸੀ, ਅੱਜ ਉਹ ਵੀ ਭਰਾ ਸਾਡਾ, ਉਹਨੇ ਵੀ ਘਰ ਵਾਪਸੀ ਕੀਤੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਰਿਹਾ ਔਰ ਹੁਣ ਵੀ ਦੱਸ ਰਿਹਾ, ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਚਾਹੁੰਦੀ ਹੈ ਵੀ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਉਹਨਾਂ ਤੇ ਜਿਹੜਾ ਵਰਤਿਆ ਜਾਵੇ। ਸੋ ਕਹਿਣ ਦਾ ਭਾਵ ਤੁਸੀਂ ਹੋਰ ਦਿਨ ਪ੍ਰਤੀ ਦਿਨ ਜਿਹੜੀਆਂ ਵੱਡੇ ਪਰਿਵਾਰ, ਵੱਡਾ ਕਾਫਲਾ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਵਾਧਾ ਹੋਇਆ ਦੇਖੋਗੇ। ਮੈਂ ਦਿਲ ਦੀ ਗਹਿਰਾਈ ਤੋਂ ਇੱਕ ਵਾਰ ਫੇਰ ਇਹਨਾਂ ਦਾ ਜੀ ਆਇਆਂ ਆਖਦਾ ਹਾਂ। ਬਹੁਤ ਬਹੁਤ ਮਿਹਰਬਾਨੀ।
ਰੌਣੀ ਜੀ ਤੁਸੀਂ ਬੋਲੋ, ਆ ਬੋਲ
ਵੱਡਾ ਮਾਈਕ ਦੇ ਦਿਓ ਨਾ, ਉੱਥੇ ਸਾਰੀ ਆਵਾਜ਼।
ਨਹੀਂ, ਕੋਈ ਨਹੀਂ, ਕੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਤਨਾਮ ਸਿੰਘ ਸਨੀ ਮਾਸਟਰ ਅੱਜ ਆਪਣੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਸੀਐਮ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਆਪਣੇ ਸ਼ੈਰੀ ਕਲਸੀ ਜੀ, ਸਨੀ ਆਹਲੂਵਾਲੀਆ ਜੀ, ਸੋਨ ਸਾਹਿਬ, ਨਿੱਜਰ ਸਾਹਿਬ, ਜੋ ਅੱਜ ਮੇਰੇ ਨਾਲ, ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਆਸ਼ੀਰਵਾਦ ਦੇ ਕੇ ਦੁਬਾਰਾ ਜੁਆਇਨਿੰਗ ਕਰਾਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਕਿ ਮੇਰੀ ਗਲਤੀ ਸੀ ਕਿ ਮੈਂ ਦੂਜੀ ਕਾਂਗਰਸ ਪਾਰਟੀ ਵੱਲ ਗਿਆ। ਬਾਅਦ ਦੇ ਵਿੱਚ ਮੈਨੂੰ ਇਹ ਭੁਲੇਖਾ ਦੂਰ ਹੋਇਆ ਕਿ ਦੂਰ ਦੇ ਢੋਲ ਹੀ ਸੁਹਾਵਣੇ ਸੀਗੇ। ਕੋਲੇ ਜਾ ਕੇ ਪਤਾ ਲੱਗਿਆ ਕਿ ਉਹਨਾਂ ਦੀ ਤਾਂ ਆਪਸੀ ਫੁੱਟਾਂ ਹੀ ਬਹੁਤ ਜ਼ਿਆਦਾ ਨੇ, ਮੇਰੀ ਮੇਰੀ ਕਿਸੇ ਨੇ ਕੀ ਬਾਂਹ ਫੜਨੀ ਹੈ ਜੋ ਆਪਸ 'ਚ ਲੜਦੇ ਪਏ ਨੇ। ਅਤੇ ਜੋ ਮੈਂ ਫਿਰ ਅੱਜ ਫੈਸਲਾ ਕੀਤਾ ਕਿ ਮੈਂ ਆਪਣੀ ਆਪਣੇ ਜਨਮ ਦੇਣ ਵਾਲੀ ਪਾਰਟੀ, ਜਿਹਨੇ ਮੈਨੂੰ ਜਨਮ ਦਿੱਤਾ, ਜਿਹਨੇ ਮੈਨੂੰ ਕੌਂਸਲਰ ਬਣਾਇਆ, ਇੱਥੇ ਤੱਕ ਪਹੁੰਚਾਇਆ ਤੇ ਮੈਨੂੰ ਇੰਨੇ ਤਰੱਕੀ ਮਾਣ ਬਖਸ਼ਿਆ, ਮੇਰਾ ਉੱਥੇ ਜਾਣਾ ਹੀ ਬੈਟਰ ਹੈ। ਕਿ ਅੱਜ ਫਿਰ ਸੀਐਮ ਭਗਵੰਤ ਮਾਨ ਜੀ ਨਾਲ ਵੀ ਮੁਲਾਕਾਤ ਕਰਕੇ, ਸਾਰੀ ਪਾਰਟੀ ਦੀ ਹਾਈ ਕਮਾਂਡ ਨਾਲ ਮੀਟਿੰਗ ਕਰਕੇ ਉਹਨਾਂ ਨੇ ਮੈਨੂੰ ਵਾਪਸੀ ਅੱਜ ਇੱਥੇ ਜੁਆਇਨ ਕਰਵਾਇਆ ਵਾ ਤੇ ਮੈਂ ਧੰਨਵਾਦ ਕਰਦਾ ਵਾਂ ਸਭ ਤੋਂ ਪਹਿਲਾਂ, ਤੇ ਮੈਂ ਆਪਣੀ ਗਲਤੀ ਦਾ ਵੀ ਅਹਿਸਾਸ ਕਰਦਾ ਵਾਂ ਕਿ ਆਮ ਆਦਮੀ ਪਾਰਟੀ ਬਾਕੀ ਪਾਰਟੀਆਂ ਨਾਲੋਂ ਕਈ ਗੁਣਾ ਬੈਟਰ ਹੈ ਤੇ ਜਿਨ੍ਹਾਂ ਨੇ ਇੱਕ ਆਮ ਜਿਹੇ ਇਨਸਾਨ ਨੂੰ ਕੌਂਸਲਰ ਵੀ ਬਣਾਇਆ, ਇੰਨੀ ਇੱਜ਼ਤ ਦਿੱਤੀ। ਤੇ ਦੁਬਾਰਾ ਤੋਂ ਇੱਕ ਵਾਰ ਮੈਂ ਧੰਨਵਾਦ ਕਰਦਾ ਵਾਂ ਸਾਰੀ ਹਾਈ ਕਮਾਂਡ ਦਾ, ਸੀਐਮ ਭਗਵੰਤ ਮਾਨ ਜੀ ਦਾ, ਕੇਜਰੀਵਾਲ ਸਰ ਦਾ, ਸ਼ੈਰੀ ਕਲਸੀ ਜੀ ਦਾ, ਸੌਂਦ ਸਾਹਿਬ ਦਾ, ਆਹਲੂਵਾਲੀਆ ਸਾਹਿਬ ਜੀ ਦਾ, ਨਿੱਜਰ ਸਾਹਿਬ ਦਾ, ਜਿਨ੍ਹਾਂ ਨੇ ਅੱਜ ਮੈਨੂੰ ਆਸ਼ੀਰਵਾਦ ਦੇ ਕੇ ਦੁਬਾਰਾ ਘਰ ਵਾਪਸੀ ਕਰਾਈ ਹੈ। ਤੇ ਮੈਂ ਵਾਅਦਾ ਕਰਦਾ ਵਾਂ, ਜਿਸ ਡੈਡੀਕੇਸ਼ਨ ਨਾਲ ਮੈਂ ਪਹਿਲਾਂ ਵੀ ਕੰਮ ਕੀਤਾ ਆਮ ਆਦਮੀ ਪਾਰਟੀ ਲਈ, ਅੱਗੇ ਤੋਂ ਵੀ ਮੈਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਕੇ ਆਪਣੀ ਇਸ ਬਾਈ ਇਲੈਕਸ਼ਨ ਨੂੰ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਜਿਤਾਊਂਗਾ, ਕੈਂਪੇਨ ਕਰੂੰਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਸੰਜੀਵ ਅਰੋੜਾ ਜੀ ਵਿਧਾਨ ਸਭਾ ਜ਼ਰੂਰ ਜਾਣਗੇ। ਧੰਨਵਾਦ ਜੀ।
ਲਿਆਓ ਜੀ,
ਲਿਓ ਜੀ, ਚੱਕੋ ਸਰੋਪਾ, ਆਓ।
ਵਿਚਕਾਰ ਕਰ ਸਰ, ਇਧਰ ਵਿਚਕਾਰ।
ਵਿੱਚ ਲੱਗਣਾ ਉਰੇ
ਲਓ ਜੀ ਮੰਤਰੀ ਸਾਹਿਬ, ਨੇਕ ਕੰਮ ਕਰੋ।
ਬਣਾਓ ਨਿੱਜਰ ਸਿੰਘ।
ਆ ਜਾਓ ਉਹਨਾਂ ਨੂੰ ਲੈ
ਆਮ ਆਦਮੀ ਪਾਰਟੀ ਇਨਕਲਾਬ।
ਜਿੰਦਾਬਾਦ, ਜਿੰਦਾਬਾਦ,
ਹੱਥ ਹੱਥ ਲਾਓ ਜੀ।
ਆਮ ਆਦਮੀ ਪਾਰਟੀ
ਜਿੰਦਾਬਾਦ,
ਆਮ ਆਦਮੀ ਪਾਰਟੀ
ਜਿੰਦਾਬਾਦ,
ਜਿੰਦਾਬਾਦ। ਕਰ ਦਿਓ ਜੀ ਸ਼ੈਰੀ ਜੀ, ਨਿੱਜਰ ਸਰ।
ਜਿੰਦਾਬਾਦ,
ਸ਼੍ਰੀ ਅਰਵਿੰਦ ਕੇਜਰੀਵਾਲ
ਜਿੰਦਾਬਾਦ।
ਚਲੋ
ਆ ਗਿਆ ਬਈ ਆ ਗਿਆ,
ਝਾੜੂ ਵਾਲਾ ਆ ਗਿਆ,
ਛਾ ਗਿਆ ਬਈ ਛਾ ਗਿਆ,
ਝਾੜੂ ਵਾਲਾ ਛਾ ਗਿਆ।
ਆਮ ਆਦਮੀ ਪਾਰਟੀ।
ਜਿੰਦਾਬਾਦ।
ਚਲੋ
ਮੁਬਾਰਕਾਂ ਜੀ।
ਮੁਬਾਰਕ, ਤਗੜਾ ਹੋ ਮੇਰਾ ਭਰਾ, ਮੁਬਾਰਕ ਕਰਨੀ ਇੱਥੇ ਘਰ ਦਾ ਜੀ ਆਸ਼ੀਰਵਾਦ।
ਲਓ, ਚਲੋ ਜੀ,
ਚੱਲ Double
Thank you sir.
thank you, thank you, good job.
ਰਫਤਾਰ ਨਾਲ ਖਿੱਚ ਕੇ ਕੰਮ, ਠੀਕ ਹੈ।
ਚਲੋ ਜੀ।